Mushkabad Pind ਵਿਕਾਊ ਹੈ। ਇਹਨਾਂ ਲੋਕਾਂ ਨੇ, ਪਿੰਡ ਦੇ ਲੋਕਾਂ ਨੇ ਪੋਸਟਰ ਲਾਤੇ ਨੇ, ਪਰ ਸਾਡੇ ਸਰੀਰਾਂ ਨੂੰ ਨੁਕਸਾਨ ਪਹੁੰਚਾਉਣ ਵਾਲੀ ਫੈਕਟਰੀ ਜੇ ਇੱਥੇ ਲੱਗੂਗੀ ਤਾਂ ਸਾਡੀਆਂ ਨਸਲਾਂ ਖਤਮ ਹੋ ਜਾਣਗੀਆਂ।
ਇਹ ਫੈਕਟਰੀ ਕਰਕੇ ਆ ਜੀ, ਇਹ ਫੈਕਟਰੀ ਜ਼ਹਿਰੀਲੀ ਗੈਸ ਬਣਨੀ ਆ। ਕਦੇ ਪੈਪ ਪਾੜ ਕੇ ਤਿੰਨੇ ਪਿੰਡ ਮਰ, ਪੰਜ ਪਿੰਡ ਵੀ ਮਰ ਸਕਦੇ, 10 ਵੀ ਮਰ ਸਕਦੇ ਨੇ।
ਸਾਡੇ ਵਾਲੀ ਤਾਂ ਅਸੀਂ ਲੱਗਣੇ ਨਹੀਂ ਦੇਣੀ, ਸਾਨੂੰ ਤਾਂ ਮਰਨਾ ਮਨਜ਼ੂਰ ਹੈ, ਚਾਹੇ ਪਿੰਡ ਵੀ ਵਿਕ ਜਾਣ।
ਕਹਿੰਦੇ ਨਾਲੇ ਤੁਹਾਡੇ ਪਿੰਡ ਦਾ ਹੀ ਬੰਦਾ ਲਾ ਰਿਹਾ ਕੋਈ।
ਪਿੰਡ ਦਾ ਹੀ ਬੰਦਾ ਲਾ ਰਿਹਾ, ਉਹ ਤਾਂ ਕਹਿੰਦਾ ਮੈਂ ਗੋਲੀ ਮਾਰ ਕੇ ਮਰ ਜਾਣਾ, ਮਰ ਜਾਵੇ ਸਾਡੀ ਵੱਲੋਂ, ਕੱਲ੍ਹ ਨੂੰ ਮਰਦਾ ਮਰਦਾ ਅੱਜ ਮਰੇ।
ਉਹਦੇ ਬੱਚੇ ਇੱਥੇ ਹੀ ਰਹਿੰਦੇ ਪਿੰਡ?
ਜੇ ਇੱਥੇ ਰਹਿੰਦੇ ਹੁੰਦੇ ਫਿਰ ਤਾਂ ਪੁੱਤ ਨੂੰ ਪਤਾ ਲੱਗ ਜਾਂਦਾ, ਪਰ ਰਹਿੰਦਾ ਤਾਂ Mohali ਆ, ਇੱਥੇ ਆ ਕੇ ਤਾਂ ਦੇਖੇ।
ਵੀ ਆਪ ਜਿਹੜਾ ਬੰਦਾ ਫੈਕਟਰੀ ਲਾ ਰਿਹਾ, ਉਹਦੇ ਆਪ ਦਾ ਪਰਿਵਾਰ ਤਾਂ Mohali ਰਹਿੰਦਾ ਤੇ ਇੱਥੋਂ ਦੇ ਲੋਕਾਂ ਨੂੰ ਮੌਤ ਦੇ ਮੂੰਹ 'ਚ ਪਾ ਰਿਹਾ।
ਇੱਥੋਂ ਮਾਰਨ ਮਾਰਨ ਨੂੰ ਫਿਰਦਾ ਵੀ ਇਹ ਸਾਰਾ ਪਿੰਡ ਮਰੇ। ਸਾਡਾ 20 ਪਿੰਡਾਂ ਦਾ ਧਰਨਾ ਉੱਥੇ।
ਡੀਸੀ ਐਸਡੀਐਮ ਕੀ ਕਹਿੰਦਾ?
ਸਾਰੇ ਕਹਿੰਦੇ ਨੇ ਉਹ ਵੀ ਦੇਖ ਕੇ ਆਏ ਨੇ ਵੀ ਉਹ ਫੈਕਟਰੀ, ਆਪ ਕਹਿੰਦੇ ਨੇ ਵੀ ਹਾਂ ਗੰਦ ਆ ਉੱਥੇ, ਸਾਰਿਆਂ ਨੂੰ ਦਿਖਾ ਲਿਆ ਸਾਰੇ ਫਿਰ ਵੀ।
ਉਹਦੇ 'ਚ ਕੀ ਕੁਛ ਗੰਦ ਪੈਂਦਾ?
ਸਾਰਾ ਕੁਛ ਪੈਂਦਾ, ਗੋਹਾ ਪੈਂਦਾ, ਗੂੰ ਪੈਂਦਾ, ਸ਼ਹਿਰ ਦਾ ਲਿਆ ਜਾ ਕੇ ਟੈਂਕਰਾਂ ਦੇ ਭਰੇ ਹੋਏ ਵਿੱਚ ਲਿਫਾਫੇ ਕੂੜਾ। ਲੋਕ ਰੋਂਦੇ ਨੇ, ਉਹ ਕਹਿੰਦੇ ਨੇ ਵੀ ਤੁਸੀਂ ਨਾ ਲੱਗਣ ਦਿਓ, ਵੀ ਅਸੀਂ ਤਾਂ ਫਸ ਗਏ, ਸਾਡੀ ਤਾਂ ਪੰਚਾਇਤ ਵੇਚ ਗਈ ਸੀ।
ਇਹ ਸਰਕਾਰ ਨੇ ਪਾਸ ਕਰੀ ਆ ਜੀ, ਪੈਸੇ ਲੈ ਕੇ ਪਾਸ ਕਰੀ ਆ।
ਕੇਂਦਰ ਸਰਕਾਰ।
ਹਾਂ, ਕੇਂਦਰ ਸਰਕਾਰ ਨੇ ਪਾਸ ਕਰੀ ਆ ਜੀ। ਉਹ ਪੈਸੇ ਦੇ ਕੇ ਜੀ ਸਾਰਾ ਕੁਝ ਪਾਸ ਹੋ ਜਾਂਦਾ, ਪੈਸੇ ਦੋ ਕਿਹੜੀ ਚੀਜ਼ ਨਹੀਂ ਬਣਦੀ।
ਤੁਹਾਡੇ ਪਿੰਡ ਲੱਗ ਰਹੀ ਹੈ ਫਿਰ ਤੈਨੂੰ ਦੂਜੇ ਪਿੰਡ ਕਾਹਤੋਂ ਵਿਕਾਊ?
ਉਹ ਨਾਲ ਨਾਲ ਦੇ ਪਿੰਡ ਕਿੱਧਰ ਨੂੰ ਜਾਣਗੇ ਉਹ? ਜਿੱਧਰ ਨੂੰ ਹੁਣ ਹਵਾ ਜਾਣੀ ਹੈ, ਗੈਸ ਤਾਂ ਉੱਧਰ ਨੂੰ ਜਾਣੀ ਹੈ। ਤਿੰਨ ਪਿੰਡ ਕੀ, ਇੱਥੇ ਤਾਂ 20 ਪਿੰਡ ਨਾਲ ਫਿਰਦੇ ਨੇ।
ਉਹ ਲੱਗਣ ਦੇ ਦਿਓ, ਲੱਗ ਜੂ।
ਕੋਈ ਨਹੀਂ ਲੱਗਣ ਦੇਣੀ ਨਾ, ਮਰਨਾ ਮਨਜ਼ੂਰ ਹੈ, ਫੈਕਟਰੀ ਨਹੀਂ ਲੱਗਣ ਦੇਣੀ।
ਉਹ ਕਹਿੰਦਾ ਮੈਂ ਵੀ ਮਰ ਜੂੰਗਾ।
ਪਿਆ ਮਰ ਜਵੇ, ਅਸੀਂ ਵੀ ਮਰਨ ਨੂੰ ਤਿਆਰ ਆ।
ਅੱਛਾ, ਤੁਸੀਂ ਸਾਰਾ ਪਿੰਡ ਵਿਕਾਊ ਕਿਉਂ ਕਹਿ ਰਹੇ ਹੋ?
ਕਿਹਦਾ ਜੀ ਕਰਦਾ ਛੱਡ ਕੇ ਜਾਣ ਨੂੰ ਪਿੰਡ?
ਮਤਲਬ ਜੇ ਤੁਸੀਂ ਫੈਕਟਰੀ ਲੱਗੀ ਤਾਂ ਪਿੰਡ ਛੱਡਣ ਨੂੰ ਤਿਆਰ ਆ?
ਪਿੰਡ ਛੱਡਣ ਨੂੰ ਤਿਆਰ ਆ ਸਾਰਾ। ਇੱਕ ਪਿੰਡ ਨਹੀਂ ਹੈ, ਪੰਜ ਸੱਤ ਪਿੰਡ ਉੱਠਣਗੇ ਨਾਲ।
ਤੇ ਜਿਹੜੀ ਜਗ੍ਹਾ ਤੇ ਲਾਉਣੀ ਹੈ ਉੱਥੇ ਕੋਈ ਕੰਮ ਸ਼ੁਰੂ ਤਾਂ ਨਹੀਂ ਹੋਇਆ?
ਬਥੇਰਾ ਕੁਛ ਹੋਇਆ ਅੰਦਰ, ਹਾਊਸ ਪੱਟੇ ਹੋਏ ਨੇ ਕਿੱਡੇ ਕਿੱਡੇ ਬੜੇ। ਹਾਂ, ਕੰਮ ਚੱਲਦਾ ਉੱਥੇ, ਕੋਈ ਰੋਕ ਨਹੀਂ ਰਿਹਾ ਕੰਮ।
ਕੰਮ ਸ਼ੁਰੂ ਹੋ ਗਿਆ ਮਤਲਬ?
ਤਾਂ ਹੀ ਤਾਂ ਅਸੀਂ ਕੱਲ੍ਹ ਨੂੰ ਧਰਨਾ ਲਾਉਣਾ ਰੋਡ ਤੇ।
ਜਿਹੜੇ ਬੰਦੇ ਨੇ ਫੈਕਟਰੀ ਲਾਉਣੀ ਹੈ ਉਹਦੇ ਪਰਿਵਾਰ 'ਚ ਕੋਈ ਨਹੀਂ ਰਹਿੰਦਾ?
ਉਹਦੇ ਪਰਿਵਾਰ ਚੋਂ ਤਾਏ ਚਾਚੇ ਸਾਰੇ ਨੇ, ਸਾਰੇ ਪਿੰਡ ਦੇ ਨਾਲ ਨੇ, ਉਹਦੇ ਨਾਲ ਕੋਈ ਨਹੀਂ ਹੈ।
ਸਾਡਾ ਸਾਡੇ ਪਿੰਡ ਦਾ ਹੀ, ਪਰ ਪਿੰਡ ਨੂੰ ਮਾਰਦਾ।
ਕੋਈ ਲੈ ਸਕਦਾ ਤਾਂ ਲੈ ਲਓ ਜੀ, ਸਾਡਾ ਪਿੰਡ ਵਿਕਾਊ ਹੈ। Vasda Punjab ਦੇਖ ਰਹੇ ਹੋ, ਮੈਂ ਗੁਰਪਾਲ ਸਿੰਘ ਬਰਾੜ, ਪਿੰਡ ਮੁਸ਼ਕਾਬਾਦ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਬੈਠੇ ਹਾਂ। Mushkabad Pind ਵਿਕਾਊ ਹੈ। ਇਹਨਾਂ ਲੋਕਾਂ ਨੇ, ਪਿੰਡ ਦੇ ਲੋਕਾਂ ਨੇ ਪੋਸਟਰ ਲਾਤੇ ਨੇ ਨਾਲ ਦੇ। ਵੈਸੇ ਤਿੰਨ ਪਿੰਡ ਨੇ ਇੱਥੇ ਜਿਹੜੇ ਵਿਕਾਊ ਲੋਕਾਂ ਨੇ ਕੀਤੇ ਨੇ। ਇੱਥੇ ਕੋਈ ਬਾਇਓਗੈਸ ਦੀ ਫੈਕਟਰੀ ਲੱਗ ਰਹੀ ਹੈ, ਉਹਦਾ ਇਹਨਾਂ ਨੇ ਵਿਰੋਧ ਕੀਤਾ, ਇਹਨਾਂ ਦੀ ਸੁਣਵਾਈ ਨਹੀਂ ਹੋਈ ਤਾਂ ਇਹਨਾਂ ਨੇ ਸਾਰਾ ਪਿੰਡ ਵਿਕਣ ਤੇ ਲਾਤਾ ਕਿ ਸਾਡੇ ਪਿੰਡ ਦੇ ਵਿੱਚ ਇੰਨੀ ਸੋਹਣੀ ਫਸਲ ਹੁੰਦੀ ਹੈ, ਸਬਜ਼ੀ ਹੁੰਦੀ ਹੈ, ਪਰ ਸਾਡੇ ਸਰੀਰਾਂ ਨੂੰ ਨੁਕਸਾਨ ਪਹੁੰਚਾਉਣ ਵਾਲੀ ਫੈਕਟਰੀ ਜੇ ਇੱਥੇ ਲੱਗੂਗੀ ਤਾਂ ਸਾਡੀਆਂ ਨਸਲਾਂ ਖਤਮ ਹੋ ਜਾਣਗੀਆਂ। ਜੇ ਤੁਸੀਂ ਇਸ ਫੈਕਟਰੀ ਨਹੀਂ ਰੋਕਣੀ, ਲਾਉਣੀ ਹੈ, ਤਾਂ ਸਾਡਾ ਪਿੰਡ ਵਿਕਾਊ ਹੈ, ਸਾਡਾ ਪਿੰਡ ਕੋਈ ਹੋਰ ਖਰੀਦ ਸਕਦਾ। ਇਹ ਸਤਿ ਸ਼੍ਰੀ ਅਕਾਲ ਜੀ, ਕੀ ਤੁਹਾਡੇ ਪਿੰਡ ਮੁਸ਼ਕਾਬਾਦ ਤੇ ਹੋਰ ਕਿਹੜੇ ਕਿਹੜੇ ਪਿੰਡ ਨੇ?
ਖੀਨੀਆਂ ਜੀ, ਟੱਪਰੀਆਂ ਜੀ, ਮੁਸ਼ਕਾਬਾਦ, ਤਿੰਨੇ ਪਿੰਡ ਵਿਕਾਊ ਨੇ ਜੀ।
ਅੱਛਾ, ਕੀ ਕਾਰਨ ਹੈ ਮੇਨ ਵਿਕਾਊ?
ਇਹ ਫੈਕਟਰੀ ਕਰਕੇ ਆ ਜੀ, ਇਹ ਫੈਕਟਰੀ ਜ਼ਹਿਰੀਲੀ ਗੈਸ ਬਣਨੀ ਆ, ਕਦੇ ਪਾਈਪ ਪਾੜ ਕੇ ਤਿੰਨੇ ਪਿੰਡ ਮਰ, ਪੰਜ ਪਿੰਡ ਵੀ ਮਰ ਸਕਦੇ, 10 ਵੀ ਮਰ ਸਕਦੇ ਨੇ।
ਕੀ ਬਣਨਾ ਕੀ ਹੈ ਫੈਕਟਰੀ 'ਚ?
ਇਹ ਜੀ ਗੈਸ ਬਣਨੀ ਆ ਕੋਈ, ਬੈਰੋਂ ਗੈਸ ਬਣਨੀ ਆ ਕੋਈ, ਉਹ ਬਣਨੀ ਆ।
ਬਾਇਓਗੈਸ।
ਤੇ ਜੋ ਮੰਨ ਲਓ ਤੁਹਾਨੂੰ ਇਹ ਡਰ ਆ ਵੀ ਕੱਲ੍ਹ ਨੂੰ ਲੀਕ ਹੋ ਜਾਏ, ਜਿਵੇਂ ਭੋਪਾਲ 'ਚ ਲੀਕ ਹੋ ਗਈ ਸੀ।
ਹਾਂ ਜੀ, ਭੋਪਾਲ ਚ ਲੀਕ ਹੋ ਗਈ ਸੀ, ਉਹੀ ਡਰ ਵੀ ਆ। ਬਾਕੀ ਸਾਡੇ ਪਿੰਡ 'ਚ ਗੰਦ ਪੈ ਜਾਣਾ, ਮੱਖੀਆਂ ਨੇ ਮੱਛਰ ਨੇ ਪੈਦਾ ਹੋਣਾ ਜਾਂ ਗੰਦ ਆਉਣਾ, ਸ਼ਹਿਰਾਂ ਦਾ ਗੰਦ ਆਉਣਾ।
ਗੰਦ ਇਹਨਾਂ ਨੇ ਗੰਦ ਲਿਆਉਣਾ ਬਾਹਰੋਂ।
ਤੇ ਤੁਹਾਡੇ ਪਿੰਡ ਆਪਣਾ ਕੀ ਕਹਿੰਦੇ ਸਬਜ਼ੀ ਮੈਂ ਸੁਣਿਆ ਬਹੁਤ ਵਧੀਆ।
ਹਾਂ ਜੀ, ਸਬਜ਼ੀ ਵਾਲਾ, ਸਾਰੀ ਰੀੜ ਸਬਜ਼ੀ ਵਾਲੀ ਆ ਇਹ।
ਅੱਛਾ,
ਝਾੜ ਸਾਹਿਬ ਤੋਂ ਲੈ ਕੇ ਨੀਲੋਂ ਦੇ ਪੁਲ ਤੱਕ ਇਹ ਸਬਜ਼ੀ ਵਾਲੀ ਬੈਲਟ ਆ।
ਜਿਹੜੀ 65 ਕਿੱਲਿਆਂ ਦੀ ਫੈਕਟਰੀ ਲੱਗ ਰਹੀ ਹੈ, ਉਹਨੂੰ ਤਾਂ ਕੋਈ ਚਲਦੀ ਕਰ ਨਹੀਂ ਰਿਹਾ।
ਹਾਂਜੀ,
ਉਹਦਾ ਮੁੱਖ ਮੰਤਰੀ ਆਪਣੇ ਕੈਪਟਨ ਅਮਰਿੰਦਰ ਸਿੰਘ ਉਦਘਾਟਨ ਵੀ ਕਰਕੇ ਗਿਆ ਆ ਕੇ।
ਕਾਹਦੀ ਫੈਕਟਰੀ ਸੀ ਉਹ?
ਉਹ ਆਹੀ ਸੀਗੀ ਸਬਜ਼ੀਆਂ ਸੁਬਜ਼ੀਆਂ ਬਾਰੇ ਹੀ ਲਾਈ ਤੀ।
ਅੱਛਾ, ਉਹਨੂੰ ਕਰ ਰਿਹਾ, ਬਾਇਓਗੈਸ ਨੂੰ ਕਰ ਰਿਹਾ ਹੈ।
ਹਾਂ, ਉਹਨੂੰ ਤਾਂ ਕੋਈ ਚਲਾਉਂਦਾ ਆ ਉਹਨੂੰ ਛੱਡ ਗਿਆ। ਬਾਇਓਗੈਸ ਗੰਦ ਲਾਉਂਦੇ ਨੇ ਇੱਥੇ। ਘੰਗਰਾਲੀ ਪਿੰਡ ਜਾ ਕੇ ਦੇਖਿਆ, ਉਹ ਰੋਂਦੇ ਨੇ ਤਿੰਨ ਪਿੰਡ ਉਹ, ਕਿਸ਼ਨਪੁਰਾ, ਮਹਿੰਦੀਪੁਰ, ਘੰਗਰਾਲੀ, ਉੱਥੇ ਲੱਗੀ ਹੋਈ ਹੈ।
ਅੱਛਾ, ਉੱਥੇ ਲੱਗੀ ਵੀ ਹੈ?
ਨਾਲੇ ਦਿਖਾ ਕੇ ਲਿਆਏ ਆ SDM ਨੂੰ, DC ਨੂੰ, ADC ਨੂੰ, ਸਾਰਿਆਂ ਨੂੰ ਦਿਖਾ ਲਿਆਏ ਆ ਸਾਰੇ। ਫਿਰ ਵੀ ਸਾਰਾ ਕੁਛ ਪੈਂਦਾ, ਗੋਹਾ ਪੈਂਦਾ, ਗੂੰ ਪੈਂਦਾ ਸ਼ਹਿਰ ਦਾ, ਲਿਆ ਜਾ ਕੇ ਟੈਂਕਰਾਂ ਦੇ ਭਰੇ ਹੋਏ ਭੈਣ ਉਹਦੇ ਵਿੱਚ ਲਿਫਾਫੇ, ਕੂੜਾ ਸਭ ਕੁਛ ਪੈਂਦਾ।
ਕੀ ਉਹਦੇ 'ਚ ਕੀ ਕੁਛ ਗੰਦ ਪੈਂਦਾ? ਅੱਛਾ,
ਪਰਾਲੀ ਗਲੀ ਹੋਈ ਸਾੜਦੇ ਨੇ ਵਿੱਚੇ, ਸਭ ਕੁਛ
ਹੁਣ ਹਜੇ ਤੱਕ ਅਪਰੂਵ ਪਾਸ ਹੋ ਗਈ ਉਹ ਫੈਕਟਰੀ? ਮਤਲਬ ਕੈਂਸਲ ਹੀ ਕੀਤੀ, ਬਣਨ ਲੱਗ ਗਈ?
ਚੱਲ ਰਹੀ ਹੈ ਉਹ। ਉਹ ਤਾਂ ਚੱਲ ਰਹੀ ਹੈ ਕਈ ਸਾਲ ਦੀ।
ਨਹੀਂ, ਆਹ ਬਾਇਓਗੈਸ ਜਿਹੜੀ ਹੋਣ ਵਾਲੀ ਤੁਹਾਡੇ ਲੱਗਣੀ ਹੈ।
ਸਾਡੇ ਵਾਲੀ ਤਾਂ ਅਸੀਂ ਲੱਗਣੇ ਨਹੀਂ ਦੇਣੀ, ਸਾਨੂੰ ਤਾਂ ਮਰਨਾ ਮਨਜ਼ੂਰ ਹੈ, ਚਾਹੇ ਪਿੰਡ ਵੀ ਵਿਕ ਜਾਣ, ਚਾਹੇ ਕੋਈ ਵੀ ਹੈ, ਅਸੀਂ ਇਹ ਲੱਗਣ ਨਹੀਂ ਦੇਣੀ।
ਅੱਛਾ, ਤੇ ਕਹਿੰਦੇ ਨਾਲੇ ਤੁਹਾਡੇ ਪਿੰਡ ਦਾ ਹੀ ਬੰਦਾ ਲਾ ਰਿਹਾ ਕੋਈ,
ਪਿੰਡ ਦਾ ਹੀ ਬੰਦਾ ਲਾ ਰਿਹਾ, ਉਹ ਤਾਂ ਕਹਿੰਦਾ ਮੈਂ ਗੋਲੀ ਮਾਰ ਕੇ ਮਰ ਜਾਣਾ, ਮਰ ਜਾਵੇ ਸਾਡੀ ਵੱਲੋਂ, ਕੱਲ੍ਹ ਨੂੰ ਮਰਦਾ ਮਰਦਾ ਅੱਜ ਮਰੇ।
ਕਹਿੰਦਾ ਵੀ ਮੈਂ ਫੈਕਟਰੀ ਲਾਉਂਗਾ ਨਹੀਂ ਤਾਂ ਗੋਲੀ ਮਾਰ ਖਾ ਕੇ ਮਰ ਜਾਊਂਗਾ। ਹੈਂ,
ADC ਨੂੰ ਕਹਿ ਕੇ ਆਇਆ ਲੁਧਿਆਣਾ ਜਾ ਕੇ, DC ਨੂੰ ਕੀ ਆ ਉਹਦੇ ਨਾਲ, ਜਿਹੜੀ ਜਨਾਨੀ ਆ ਉੱਥੇ ਅਫਸਰ, ਉਹਨੂੰ ਉਹਦੇ ਸਾਹਮਣੇ ਕਹਿ ਕੇ ਆਇਆ, ਕਹਿੰਦਾ ਮੈਂ ਆਪਣੇ ਆਪ ਨੂੰ ਗੋਲੀ ਮਾਰ ਲੈਣੀ ਹੈ।
ਕੀ ਕਹਿੰਦਾ? ਜੇ ਮੇਰੀ ਫੈਕਟਰੀ ਰੋਕੀ।
ਹਾਂ,
ਅੱਛਾ, ਤੇ ਉਹ ਆਪਦੀ ਜ਼ਮੀਨ ਚਲਾਉਣ ਲੱਗਿਆ,
ਜਿਹਨੂੰ ਮਰਜ਼ੀ ਪੁੱਛ ਆਪਣੀ ਜ਼ਮੀਨ ਚਲਾਉਣ ਲੱਗਿਆ ਹੋਇਆ।
ਉਹਦੇ ਬੱਚੇ ਇੱਥੇ ਰਹਿੰਦੇ ਪਿੰਡ 'ਚ?
ਜੇ ਇੱਥੇ ਰਹਿੰਦੇ ਹੁੰਦੇ ਫਿਰ ਤਾਂ ਪੁੱਤ ਨੂੰ ਪਤਾ ਲੱਗ ਜਾਂਦਾ, ਪਰ ਰਹਿੰਦਾ ਤਾਂ Mohali ਆ, ਇੱਥੇ ਆ ਕੇ ਤਾਂ ਦੇਖੇ।
ਅੱਛਾ, ਵੀ ਆਪ ਜਿਹੜਾ ਬੰਦਾ ਫੈਕਟਰੀ ਲਾ ਰਿਹਾ ਉਹਦੇ ਆਪਦਾ ਪਰਿਵਾਰ ਤਾਂ Mohali ਰਹਿੰਦਾ ਤੇ ਇੱਥੋਂ ਦੇ ਲੋਕਾਂ ਨੂੰ ਮੌਤ ਦੇ ਮੂੰਹ 'ਚ ਪਾ ਰਿਹਾ।
ਇੱਥੋਂ ਮਾਰਨ ਮਾਰਨ ਨੂੰ ਫਿਰਦਾ ਵੀ ਇਹ ਸਾਰਾ ਪਿੰਡ ਮਰੇ। ਇਸੇ ਕਰਕੇ ਸਾਡੇ ਤਾਂ ਤਿਆਰੀ ਹੈ, ਕੱਲ੍ਹ ਨੂੰ ਅਸੀਂ ਧਰਨਾ ਲਾਉਣਾ ਰੋਡ 'ਤੇ, ਸਾਡਾ 20 ਪਿੰਡਾਂ ਦਾ ਧਰਨਾ ਉੱਥੇ।
ਨਹੀਂ, ਡੀਸੀ ਐਸਡੀਐਮ ਕੀ ਕਹਿੰਦਾ?
ਸਾਰੇ ਕਹਿੰਦੇ ਨੇ, ਉਹ ਵੀ ਦੇਖ ਕੇ ਆਏ ਨੇ ਵੀ ਉਹ ਫੈਕਟਰੀ, ਆਪ ਕਹਿੰਦੇ ਨੇ ਵੀ ਹਾਂ ਗੰਦ ਆ ਉੱਥੇ। ਲੋਕ ਰੋਂਦੇ ਨੇ, ਉਹ ਕਹਿੰਦੇ ਨੇ ਵੀ ਤੁਸੀਂ ਨਾ ਲੱਗਣ ਦਿਓ, ਵੀ ਅਸੀਂ ਤਾਂ ਫਸ ਗਏ, ਸਾਡੀ ਤਾਂ ਪੰਚਾਇਤ ਵੇਚ ਗਈ ਸੀ।
ਸਰਕਾਰ ਨੇ ਪਾਸ ਕੀਤੀ ਆ ਉਹ?
ਹਾਂ ਜੀ, ਸਰਕਾਰ ਨੇ ਪਾਸ ਕਰੀ ਆ ਜੀ, ਪੈਸੇ ਲੈ ਕੇ ਪਾਸ ਕਰੀ ਆ।
ਕੇਂਦਰ ਸਰਕਾਰ।
ਹਾਂ, ਕੇਂਦਰ ਸਰਕਾਰ ਨੇ ਪਾਸ ਕਰੀ ਆ ਜੀ ਉਹ। ਹਾਂਜੀ
ਇਹ ਲਿਫਾਫੇ ਚੜੇ ਨੇ ਝੋਲਿਆਂ ਦੇ ਭਰੇ ਹੋਏ, ਲਿਫਾਫੇ ਰੁਪਈਆਂ ਦੇ, ਤਾਂ ਪਾਸ ਹੋਈ ਹੈ, ਉਹੀ ਥੋੜ੍ਹਾ ਹੋਈ ਹੈ।
ਅੱਛਾ, ਤੇ ਤੁਹਾਡੇ ਤਿੰਨ ਪਿੰਡਾਂ ਨੇ, ਤਿੰਨ ਤੁਹਾਡੇ ਪਿੰਡ ਲੱਗ ਰਹੀ ਹੈ, ਫਿਰ ਤਿੰਨ ਦੂਜੇ ਪਿੰਡ ਕਾਹਤੋਂ ਵਿਕਾਊ ਹੈ?
ਉਹ ਨਾਲ ਨਾਲ ਦੇ ਪਿੰਡ ਕਿੱਧਰ ਨੂੰ ਜਾਣਗੇ ਉਹ?
ਅੱਛਾ,
ਜਿੱਧਰ ਨੂੰ ਹੁਣ ਹਵਾ ਜਾਣੀ ਹੈ, ਗੈਸ ਤਾਂ ਉੱਧਰ ਨੂੰ ਜਾਣੀ ਹੈ। ਤਿੰਨ ਪਿੰਡ ਕੀ, ਇੱਥੇ ਤਾਂ 20 ਪਿੰਡ ਨਾਲ ਫਿਰਦੇ ਨੇ।
ਬਾਪੂ ਲੱਗਣ ਦੇ ਦਿਓ, ਲੱਗ ਜੂ?
ਬਿਲਕੁਲ ਨਹੀਂ ਲੱਗਣ ਦੇਣੀ। ਨਾ, ਮਰਨਾ ਮਨਜ਼ੂਰ ਹੈ, ਫੈਕਟਰੀ ਨਹੀਂ ਲੱਗਣ ਦੇਣੀ।
ਅੱਛਾ, ਤੇ ਉਹ ਕਹਿੰਦਾ ਮੈਂ ਵੀ ਮਰ ਜੂੰਗਾ।
ਆਹ ਪਿਆ ਮਰ ਜਵੇ, ਅਸੀਂ ਵੀ ਮਰਨ ਨੂੰ ਤਿਆਰ ਹਾਂ। ਜੇ ਲੱਗੂਗੀ ਤਾਂ ਵੀ ਮਰੇ ਹੋਏ ਆ, ਨਹੀਂ ਲੱਗਣ ਦੇਂਗੇ ਤਾਂ ਵੀ ਅਸੀਂ ਲੋਟ ਆ, ਫਿਰ ਜਿਉਂਦਾ ਤਾਂ ਸਹੀ।
ਨਹੀਂ, ਤੁਹਾਡੇ ਪਿੰਡ ਮਤਲਬ ਤੁਸੀਂ ਕਹਿੰਦੇ ਵੀ ਗੰਦਗੀ ਸਾਰੀ, ਬਿਲਕੁਲ ਪੋਲਿਊਸ਼ਨ ਹੋਊਗਾ, ਪ੍ਰਦੂਸ਼ਣ ਹੋਊਗਾ, ਜੇ ਲੀਕੇਜ ਹੋ ਗਈ ਤਾਂ ਖਤਰਾ ਹੈ, ਹਨਾ?
ਹਾਂਜੀ, ਖਤਰਾ ਹੀ ਖਤਰਾ ਜੀ ਇਹ ਤਾਂ। ਹੁਣ ਗੈਸ ਵਾਲੀ ਫੈਕਟਰੀ ਦਾ ਹਰੇਕ ਦਾ ਖਤਰਾ ਹੀ ਖਤਰਾ, ਚਾਹੇ ਕੋਈ ਵੀ ਆ। ਆਪਣੇ ਸਿਲੰਡਰ ਘਰੇ ਗੈਸ ਹੋ ਜਾਂਦਾ, ਕਿੰਨਾ ਨੁਕਸਾਨ ਹੁੰਦਾ ਉਹ ਜਾਂ ਲੀਕ ਹੋ ਜਾਂਦਾ, ਕਿੰਨਾ ਨੁਕਸਾਨ ਹੋ ਜਾਂਦਾ ਉਹ।
ਅੱਛਾ, ਤੁਸੀਂ ਸਾਰਾ ਪਿੰਡ ਵਿਕਾਊ ਕਿਉਂ ਕਹਿ ਰਹੇ ਹੋ ਫਿਰ?
ਬਕਾਊ ਇਸੇ ਕਰਕੇ ਕਹਿ ਰਹੇ ਆ, ਹੋਰ ਅਸੀਂ ਕਰਕੇ ਕਿਹਦਾ ਜੀ ਕਰਦਾ ਛੱਡ ਕੇ ਜਾਣ ਨੂੰ ਪਿੰਡ, ਵੀ ਬਿਮਾਰੀਆਂ ਲੱਗ ਲੱਗ ਕੇ ਲੋਕ ਬੱਚੇ ਬਾਹਰ।
ਬਿਮਾਰੀਆਂ ਲੱਗ ਕੇ ਮਰਾਂਗੇ ਅਸੀਂ ਉਰੇ।
ਤੁਸੀਂ ਕਹਿੰਦੇ ਵੀ ਅਸੀਂ ਛੱਡ ਕੇ ਜਾ ਵੜਦੇ, ਤੂੰ ਚੰਗਾ ਤਾਂ ਵੀ ਪਿੰਡ ਕੋਈ ਹੋਰ ਖਰੀਦ ਲਈ।
ਹਾਂ, ਅਸੀਂ ਤਾਂ ਕਹਿੰਦੇ ਆ ਵੀ ਖਰੀਦ ਲਵੇ, ਅਸੀਂ ਆਪਣਾ ਹੋਰ ਕਿਸੇ ਪਾਸੇ ਚੱਲ ਜਾਵਾਂਗੇ।
ਅੱਛਾ, ਮਤਲਬ ਜੇ ਤੁਸੀਂ ਫੈਕਟਰੀ ਲੱਗੀ ਤਾਂ ਪਿੰਡ ਛੱਡਣ ਨੂੰ ਤਿਆਰ ਆ ਤੁਸੀਂ?
ਪਿੰਡ ਛੱਡਣ ਨੂੰ ਤਿਆਰ ਆ ਸਾਰਾ। ਇੱਕ ਪਿੰਡ ਨਹੀਂ ਹੈ, ਪੰਜ ਸੱਤ ਪਿੰਡ ਉੱਠਣਗੇ ਨਾਲ। ਗੜੀ ਊਰਨਾ ਬਾਲਿਓ, ਮੁਸ਼ਕਾਬਾਦ, ਖੀਰਨੀਆਂ, ਟੱਪਰੀਆਂ, ਸਾਰੇ ਪਿੰਡ ਦੁਖੀ ਨੇ। ਇੱਕ ਸਾਡਾ ਪਿੰਡ ਇਕੱਲਾ ਤਾਂ ਨਹੀਂ ਵੀ ਮੁਸ਼ਕਾਬਾਦ ਖੀਰਨੀਆਂ ਹੀ ਹੈ।
ਤੁਹਾਡੇ ਜਿਹੜੀ ਜਗ੍ਹਾ ਤੇ ਲਾਉਣੀ ਆ ਉੱਥੇ ਕੋਈ ਕੰਮ ਸ਼ੁਰੂ ਤਾਂ ਨਹੀਂ ਹੋਇਆ ਜੀ?
ਬਥੇਰਾ ਕੁਛ ਹੋਇਆ ਅੰਦਰ, ਹਾਊਸ ਪੱਟੇ ਹੋਏ ਨੇ ਕਿੱਡੇ ਕਿੱਡੇ ਬੜੇ।
ਅੱਛਾ, ਕੰਮ ਸ਼ੁਰੂ ਹੋ ਗਿਆ ਮਤਲਬ।
ਹਾਂ, ਕੰਮ ਚੱਲਦਾ ਉੱਥੇ, ਕੋਈ ਰੋਕ ਨਹੀਂ ਰਿਹਾ ਕੰਮ। ਤਾਂ ਹੀ ਤਾਂ ਅਸੀਂ ਕੱਲ੍ਹ ਨੂੰ ਧਰਨਾ ਲਾਉਣਾ ਰੋਡ 'ਤੇ।
ਅੱਛਾ, ਠੀਕ ਹੈ। ਸੋ ਇਹ ਦੇਖੋ ਪਿੰਡ ਦੇ ਲੋਕਾਂ ਦਾ ਕਿੰਨਾ ਰੋਸ ਹੈ। ਗ੍ਰੰਥੀ ਸਿੰਘ ਨੇ ਪਿੰਡ ਦੇ। ਬਾਪੂ ਜੀ, ਕੀ ਕਹਿੰਦੇ ਹੋ ਫੈਕਟਰੀ ਦੇ ਬਾਰੇ? ਮਤਲਬ ਪਿੰਡ ਸਾਰਾ ਇੱਕ ਪਾਸੇ ਹੀ ਹੈ ਕਿ ਕੁਝ ਬੰਦੇ ਉਹ ਪਿੰਡ ਦੇ ਬੰਦੇ ਨਾਲ ਵੀ ਹੈ?
ਸਾਰੇ ਇੱਕ ਪਿੰਡ, ਸਾਰੇ ਹੀ ਜੀ, ਸਾਰੇ ਹੀ ਪਿੰਡ ਹੈ ਜੀ।
ਮਤਲਬ ਫੈਕਟਰੀ ਨਹੀਂ ਲੱਗਣ ਦੇਣੀ?
ਹਾਂਜੀ ਹਾਂਜੀ, ਲੱਗਣ ਦੇ ਹੁੰਦੀ।
ਤੁਸੀਂ ਕੀ ਕਹਿੰਦੇ ਹੋ ਜੀ?
ਫੈਕਟਰੀ ਨਹੀਂ ਲੱਗਣੀ ਚਾਹੀਦੀ ਜੀ, ਨੁਕਸਾਨ ਆ ਜੀ, ਪਿੰਡ ਦਾ ਬਹੁਤ ਨੁਕਸਾਨ ਆ ਜੀ।
ਜੇ ਕੱਲ੍ਹ ਨੂੰ ਲੀਕੇਜ ਹੋ ਜੇ ਤਾਂ ਦਿੱਕਤ ਹੈ।
ਹਾਂਜੀ, ਦਿੱਕਤ ਆ, ਬਹੁਤ ਦਿੱਕਤ ਆ ਜੀ।
ਕੋਈ ਆਏ ਤਾਂ ਨਹੀਂ ਅੱਧੇ ਕਿ ਪਿੰਡ ਦੇ ਦੋਗਲੇ ਜਿਹੇ ਬੰਦੇ ਨੇ ਅੱਧੇ ਉਹਦੇ ਨਾਲ ਹੋਣ, ਸਾਰਾ ਪਿੰਡ ਇੱਕ ਪਾਸੇ ਹੀ ਹੈ?
ਸਾਰਾ ਪਿੰਡ ਇੱਕ ਪਾਸੇ ਆ ਜੀ।
ਹਾਂਜੀ,
ਇੱਕ ਬੱਚਾ ਵੀ ਨਹੀਂ ਉਹਦੇ ਨਾਲ।
ਅੱਛਾ,
ਹਾਂ, ਨਹੀਂ ਬਾਂਹ ਕੱਢ ਕੇ ਕਹਿ ਦੇਵੇ ਖੜੀ ਕਰਕੇ 10 ਬੰਦੇ ਖਸਾਲ ਕੇ।
ਉਹਦਾ ਪਰਿਵਾਰ ਚੋਂ ਜਿਹੜੇ ਬੰਦੇ ਨੇ ਫੈਕਟਰੀ ਲਾਉਣੀ ਹੈ, ਉਹਦੇ ਪਰਿਵਾਰ ਚੋਂ ਕੋਈ ਨਹੀਂ ਰਹਿੰਦਾ ਇੱਥੇ?
ਉਹਦੇ ਪਰਿਵਾਰ ਚੋਂ ਤਾਏ ਚਾਚੇ ਸਾਰੇ ਨੇ, ਸਾਰੇ ਪਿੰਡ ਦੇ ਨਾਲ ਨੇ, ਉਹਦੇ ਨਾਲ ਕੋਈ ਨਹੀਂ ਹੈ।
ਤਾਏ ਚਾਚੇ ਵੀ ਤੁਹਾਡੇ ਨਾਲ ਹੈ?
ਹਾਂ, ਸਾਰੇ ਸਾਡੇ ਨਾਲ ਨੇ,
ਹਾਂਜੀ,
ਸਾਰਾ ਪਿੰਡ ਇਕੱਠਾ ਯਾਰ। ਹਾਂ ਹਾਂ, ਉਹਦੇ ਤਾਏ ਚਾਚੇ ਸਾਰੇ ਨਾਲ ਨੇ, ਉਹ ਦਾਦੇ ਸਾਰੇ ਨੇ, ਸਾਰੀ ਫੈਮਿਲੀ ਨਾਲ ਆ।
ਬਾਬੇ ਦਾਦੇ ਜੋ ਵੀ।
ਬਸ ਇਹੀ ਨੇ ਦੋ ਭਰਾ ਏ ਬਸ। ਉਹ
ਉਹ ਤੁਹਾਡੇ ਪਿੰਡ ਦੀ ਜ਼ਮੀਨ ਹੈ ਜਿਹ 'ਚ ਆਉਂਦਾ?
ਜ਼ਮੀਨ ਸਾਡੇ ਪਿੰਡ ਦੀ, ਜ਼ਮੀਨ ਉਹਨਾਂ ਦੀ, ਉਹ ਵੀ ਇੱਥੇ ਹੀ ਰਹਿੰਦੇ ਸੀਗੇ।
ਕਿੰਨੇ ਕਿੱਲਿਆਂ 'ਚ ਲੱਗ ਰਹੀ ਹੈ ਫੈਕਟਰੀ?
4.5 ਕਿੱਲੇ ਨੇ ਉਹਨਾਂ ਦੇ, ਉਹ 'ਚ ਫੈਕਟਰੀ ਲੱਗ ਰਹੀ ਆ ਜੀ। 2.25 ਸਾਲ ਦਾ ਉੱਥੇ ਕੰਮ ਚੱਲਦਾ, ਜਿੱਦਣ ਤੋਂ ਪੱਟਣ ਲੱਗਿਆ ਸੀ ਉਦੋਂ ਤੋਂ।
ਕਹਿੰਦੇ ਉਹਨੇ ਬਹੁਤ ਮੁਸ਼ਕਲ ਦੇ ਨਾਲ ਪਾਸ ਕਰਾਈ, ਦਿੱਲੀ ਤੋਂ ਆਏ, ਬਹੁਤ ਕੁਛ ਉਹਨੇ ਲੱਤ ਪੈਰ ਮਾਰੇ, ਹੱਥ ਪੈਰ।
ਪੈਸੇ ਦੇ ਕੇ ਜੀ ਸਾਰਾ ਕੁਝ ਪਾਸ ਹੋ ਜਾਂਦਾ, ਪੈਸੇ ਦੋ ਕਿਹੜੀ ਚੀਜ਼ ਨਹੀਂ ਬਣਦੀ ਸਭ ਕੁਝ।
ਉਹ ਬੰਦੇ ਦਾ ਪਹਿਲਾਂ ਕੀ ਕੰਮ ਚੱਲਦਾ?
ਪਹਿਲਾਂ ਜੀ ਉਹ ਕੋਈ ਫੌਜ ਫੂਜ ਚ ਅਫਸਰ ਤਾ, ਉਹ ਉੱਥੋਂ ਆ ਕੇ ਉਹਨੇ ਫਿਰ ਆਹ ਕੰਮ ਕੀਤਾ।
ਉਹ ਮਾਰਨ ਲੱਗਿਆ ਪਿੰਡ ਦਿਆਂ ਨੂੰ, ਉਹ ਪਿੰਡ ਨੂੰ ਮਾਰਨ ਲੱਗਿਆ ਉੱਥੋਂ ਆ ਕੇ। ਸਾਡਾ ਸਾਡੇ ਪਿੰਡ ਦਾ ਹੀ, ਪਰ ਪਿੰਡ ਨੂੰ ਮਾਰਦਾ।
ਨਹੀਂ ਨਾ, ਆਪਣੇ ਬਾਪ ਦਾਦੇ ਦਾ ਨਾਮ ਰੋਸ਼ਨ ਕਰਨ ਲੱਗਿਆ। ਉਹਦਾ ਬਾਬਾ ਜ਼ਿਮੀਂਦਾਰ ਯੂਨੀਅਨ ਦਾ ਪ੍ਰਧਾਨ ਹੁੰਦਾ ਤਾ ਬਚਨ ਸਿੰਘ, ਬਾਬਾ ਬਚਨ ਸਿੰਘ। ਇਹਦਾ ਬਾਪ ਹੁੰਦਾ ਤਾ ਬਾਬਾ ਸ਼ੇਰ ਸਿੰਘ ਆੜ੍ਹਤੀਆ, ਉਹ ਵੀ ਜ਼ਿਮੀਂਦਾਰ ਯੂਨੀਅਨ ਦਾ ਪ੍ਰਧਾਨ ਤਾ। ਇਹ ਹੁਣ ਆਹ ਕੰਮ ਕਰਨ ਲੱਗਿਆ, ਮੂਹਰੇ ਹੋ ਕੇ ਜ਼ਹਿਰ ਲੱਗਿਆ ਸਾਰੇ ਪਿੰਡ ਨੂੰ ਦੇਣ।
ਦੇਖੋ, ਬਹੁਤ ਵੱਡਾ ਮੁੱਦਾ ਹੈ, ਛੋਟਾ ਜਿਹਾ ਮੁੱਦਾ ਨਹੀਂ ਹੈ ਵੀ Punjab ਦੇ ਵਿੱਚ ਜਿੱਥੇ ਅਸੀਂ ਪਿੰਡਾਂ ਦੇ ਵਿੱਚ ਹਰਿਆਲੀ ਦੇ ਕਰਕੇ ਜਿਉਂਦੇ ਹਾਂ, ਹਨਾ, ਇਹ ਪਿੰਡ ਦੇ ਵਿੱਚ ਤਾਂ ਖਾਸੀਅਤ ਆ ਵੀ ਸਬਜ਼ੀ ਦੀ ਬਹੁਤ ਦੇਣਾ ਇਸ ਸਾਰੀ ਬੈਲਟ ਦੇ ਵਿੱਚ ਸਬਜ਼ੀ, ਇਹ ਵਾਤਾਵਰਨ ਪ੍ਰਦੂਸ਼ਣ ਖਤਮ ਹੋ ਜਾਣਾ ਤੇ ਨਸਲਾਂ ਖਤਮ ਹੋ ਜਾਣੀਆਂ।
ਇਹ ਵਾਤਾਵਰਨ ਖਰਾਬ, ਸਾਡੇ ਪ੍ਰਦੂਸ਼ਣ ਖਰਾਬ ਹੋ ਜਾਣਾ ਸਾਡਾ, ਪਾਣੀ ਖਤਮ ਹੋ ਜਾਣਾ।
ਜੇ ਮੰਨ ਲਓ ਉੱਥੇ ਕੋਈ ਫੈਕਟਰੀ ਦੇ ਆਸੇ-ਪਾਸੇ ਜਿਹੜਾ ਤੁਸੀਂ ਅੰਦਰ ਇਨਹੇਲ ਕਰਦੇ ਰਹੋਗੇ, ਕਰਦੇ ਰਹੋਗੇ, ਤਾਂ ਤੁਹਾਡੇ ਕੱਲ੍ਹ ਨੂੰ ਜਿਹੜੇ ਬੱਚੇ ਹੋਣੇ ਆ ਉਹਨਾਂ ਨੂੰ ਪੋਲੀਓ, ਉਹਨਾਂ ਦੇ ਕੋਈ ਅਪਾਹਜ ਹੋਣਗੇ ਪੈਦਾ, ਬਹੁਤ ਕੁਛ ਇਹੋ ਜਿਹਾ ਹੁੰਦਾ। ਨਸਲਾਂ ਦੀਆਂ ਨਸਲਾਂ ਖਤਮ ਹੋ ਜਾਂਦੀਆਂ ਇੱਕ ਅੱਧੀ ਐਸੀ ਫੈਕਟਰੀ ਦੇ ਨਾਲ, ਤੇ ਪੈਸੇ ਕਮਾਉਣ ਵਾਲੇ ਪੈਸੇ ਕਮਾ ਕੇ ਜਾਂਦੇ ਨੇ ਉਹ। ਤੇ ਉਹ ਜਿਹੜਾ ਬੰਦੇ ਨੇ ਪਾਸ ਕਰਾਈ ਹੈ ਜ਼ਮੀਨ ਤਾਂ ਖੈਰ ਉਹਦੀ ਆਪਦੀ ਹੈ, ਪਰ ਉਹਦਾ ਪਿੰਡ ਦੇ ਲੋਕ ਵਿਰੋਧ ਕਰਦੇ ਨੇ ਵੀ ਉਹ ਪਿੰਡ ਨੂੰ ਮਾਰਨ ਤੇ ਹੋਇਆ। ਤੇ ਗੱਲ ਵੀ ਸਹੀ ਆ, ਕੱਲ੍ਹ ਨੂੰ ਮਾੜੀ ਮੋਟੀ ਲੀਕੇਜ ਹੋ ਜਾਏ, ਜਿਵੇਂ ਭੋਪਾਲ ਗੈਸ ਟ੍ਰੈਜਡੀ ਹੋ ਗਈ ਸੀ ਤੇ ਕਿੰਨੇ ਲੋਕ ਮਰੇ ਸੀ। ਤੇ ਜਿੱਧਰ ਨੂੰ ਹਵਾ ਜਾਣੀ ਹੈ ਉਧਰ ਨੂੰ ਪਿੰਡਾਂ ਦੇ ਪਿੰਡ ਖਤਮ ਕਰ ਦੇਣੇ, ਕਿਉਂਕਿ ਗੈਸ ਬਹੁਤ ਜ਼ਿਆਦਾ ਜ਼ਹਿਰੀਲੀ ਹੁੰਦੀ ਹੈ ਬਾਇਓਗੈਸ ਪਲਾਂਟ ਦੇ ਵਿੱਚ। ਤੇ 4.5 ਕਿੱਲਿਆਂ 'ਚ ਕਹਿੰਦੇ ਬਣ ਰਿਹਾ, ਤੇ ਪਿੰਡ ਦੇ ਲੋਕ ਸਾਡੇ ਨਾਲ ਬੈਠੇ ਨੇ। ਸਾਰਾ ਪਿੰਡ ਕਹਿੰਦੇ ਇੱਕ ਪਾਸੇ ਹੈ, ਮਰਨਾ ਮਨਜ਼ੂਰ ਹੈ ਪਰ ਫੈਕਟਰੀ ਨਹੀਂ ਲੱਗਣ ਦੇਵਾਂਗੇ। ਕੈਮਰਾਮੈਨ ਯਾਸਿਰ ਦੇ ਨਾਲ ਮੈਂ ਗੁਰਪਾਲ ਸਿੰਘ ਬਰਾੜ, ਮੁਸ਼ਕਾਬਾਦ, ਲੁਧਿਆਣਾ।